ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਫੇਰ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ ਇੱਕ ਡੇਲੀ ਵਲੌਗਿੰਗ ਦੀ ਤਰ੍ਹਾਂ ਕਿ ਅੱਜ ਆਪਾਂ ਕੀ ਕੀ ਕਰਨਾ ਆ। ਸੋ ਪਹਿਲਾਂ ਤਾਂ ਮੈਂ ਤੇ ਜੋਬਨ ਛੇਤੀ ਹੀ ਨੀਚੇ ਆ ਗਏ ਸੀ ਤੇ ਹੁਣ ਅਸੀਂ ਸਫਾਈ ਕੀਤੀ ਆ ਸਾਰੀ ਸ਼ਾਪ ਦੀ। ਅੱਧੀ ਕੁ ਮੈਂ ਕੱਲ ਕਰਵਾਤੀ ਸੀ ਮੁੰਡਿਆਂ ਤੋਂ, ਕਿਉਂਕਿ ਇੱਧਰ ਵੀ ਕਾਫੀ ਸਾਰਾ ਸਟਾਕ ਪਿਆ ਸੀ ਉਧਰਲੇ ਸ਼ੋਰੂਮ ਦਾ ਫਰਨੀਚਰ ਦਾ, ਤੇ ਉਧਰ ਸਾਰਾ ਸ਼ਿਫਟ ਕਰ ਦਿੱਤਾ ਆ। ਤੇ ਫਿਰ ਕੁਝ ਟਾਈਮ ਅਸੀਂ ਕੱਲ ਲਗਾਇਆ ਔਰ ਕੁਝ ਟਾਈਮ ਮੈਂ ਤੇ ਜੋਬਨ ਨੇ ਹੁਣ ਸਫਾਈ ਕਰਤੀ, ਸਾਰੀ ਸੈਟਿੰਗ ਚੇਂਜ ਕਰਤੀ ਆਪਾਂ ਸ਼ਾਪ ਦੀ ਥੋੜੀ ਜੀ। ਲਓ ਜੀ, ਸਾਰੀ ਸਫਾਈ ਹੋ ਚੁੱਕੀ ਆ ਤਕਰੀਬਨ। ਇਹ ਵਾਲਾ ਰੈਕ ਆਪਾਂ ਇੱਥੇ ਲਗਾਤਾ ਤੇ ਇਹਦੀ ਵੀ ਸਾਰੀ ਸਫਾਈ ਕਰਤੀ ਆਪਾਂ।
ਥੱਕ ਗਏ।
ਥੱਕ ਗਏ, ਹਾਂ, ਸਾਰਾ ਖੁੱਲਾ ਖੁੱਲਾ ਹੋ ਗਿਆ ਹੁਣ। ਸੋ ਜੋਬਨ ਕਹਿੰਦਾ, ਜੋਬਨ ਨੇ ਮੇਰੇ ਨਾਲ ਕੰਮ ਕਰਾਇਆ ਤੇ ਇਹਨੇ ਸ਼ਰਤ ਰੱਖੀ ਸੀ, ਕਿੱਥੇ ਜਾਣਾ ਅੱਜ?
ਡੀ ਮਾਰਟ।
ਕਹਿੰਦਾ ਡੀ ਮਾਰਟ ਜਾਣਾ। ਸੋ ਚਲੋ ਜੀ, ਆਪਾਂ ਹੁਣ ਜੋਬਨ ਦੀ ਸ਼ਰਤ ਪੂਰੀ ਕਰਦੇ ਹੋਏ ਚੱਲੀਏ ਡੀ ਮਾਰਟ। ਤੇ ਕੁਝ ਕੁ ਮੈਂ ਵੀ ਘਰ ਦਾ ਸਮਾਨ ਲੈ ਕੇ ਆਉਣਾ ਸੀ ਜ਼ਰੂਰੀ, ਜੋ ਮੈਨੂੰ ਚਾਹੀਦਾ ਸੀਗਾ, ਤੇ ਕੁਝ ਕੁ ਹੋਰ ਵੀ ਮੇਕਅਪ ਦਾ ਸਮਾਨ ਵਗੈਰਾ ਮੈਂ ਦੇਖਣਾ, ਕਿਉਂਕਿ ਇੱਥੇ palm walk ਦੇ ਵਿੱਚ ਸ਼ੂਗਰ ਦਾ ਕਾਸਮੈਟਿਕ ਸਾਰਾ ਮਿਲ ਜਾਂਦਾ ਆ। ਤੇ ਮੈਨੂੰ ਸ਼ੂਗਰ ਦਾ ਇੱਕ ਫਾਊਂਡੇਸ਼ਨ ਸੀ ਬਹੁਤ ਜ਼ਿਆਦਾ ਪਸੰਦ, ਮੈਂ ਲੈ ਕੇ ਵੀ ਆਈ ਸੀ, ਬਟ ਮੇਰਾ ਫਾਊਂਡੇਸ਼ਨ ਪਤਾ ਹੀ ਨਹੀਂ ਉਹ ਕਿੱਥੇ ਚਲਾ ਗਿਆ। ਸ਼ਾਇਦ ਜਾਂ ਤਾਂ ਪਿੰਡ ਰਹਿ ਗਿਆ ਹੋਣਾ ਜਾਂ ਪਤਾ ਨਹੀਂ ਕਿੱਥੇ ਚਲਾ ਗਿਆ। ਸੋ ਉਹਦੇ ਨਾਲ ਦਾ ਫਾਊਂਡੇਸ਼ਨ ਲੈ ਕੇ ਆਉਣਾ ਆਪਾਂ ਨੇ, ਕਿਉਂਕਿ ਅੱਗੇ ਮੈਰਿਜ ਆ ਰਹੀ ਆ ਤੇ ਚਾਹੀਦਾ ਆ, ਕਿਉਂਕਿ ਬਹੁਤ ਵਧੀਆ ਉਹ ਡੇਲੀ ਯੂਜ਼ ਲਈ ਵੀ ਬੈਸਟ ਹੈ, ਬਹੁਤ ਲਾਈਟ weight ਹੈ। ਸੋ ਉਦਾਂ ਦੀ ਕੁਝ ਚੀਜ਼ ਚਾਹੀਦੀ ਸੀ ਮੈਨੂੰ। ਤੇ ਕੱਲ ਆਪਾਂ ਜਾਣਾ ਵੀ ਹੈ ਪਿੰਡ, ਫੰਕਸ਼ਨ ਹੈ ਛੋਟਾ ਜਿਹਾ ਰੱਖਿਆ ਹੋਇਆ ਆਪਾਂ ਨੇ ਉਹਦੇ ਲਈ। ਸੋ ਮੈਂ ਕਿਹਾ ਚਲੋ ਮੈਂ ਵੀ ਆਪਣਾ ਕੁਝ ਸਮਾਨ ਲੈ ਆਉਣੀ ਆ ਤੇ ਕੁਝ ਕੁ ਜੋਬਨ ਨੂੰ ਦਵਾ ਲਿਆਉਣੇ ਆ। ਲਓ ਜੀ, ਕਰਦੇ ਕਰਾਉਂਦੇ ਡੀ ਮਾਰਟ ਜਾਣ ਦੀਆਂ ਤਿਆਰੀਆਂ ਕਰਦੇ ਤੇ ਬਿਲਕੁਲ ਰੈਡੀ ਸ਼ੈਡੀ ਹੋ ਗਏ ਸੀ, ਫਿਰ ਵੀ ਟਾਈਮ ਆਪਾਂ ਨੂੰ 1:30 ਵੱਜ ਗਿਆ। ਹੁਣ ਮਹਿਕ ਵੀ ਆ ਗਈ ਆ ਸਕੂਲ ਤੋਂ ਤੇ ਮਹਿਕ ਨੂੰ ਲੈ ਕੇ ਚੱਲੇ ਆ ਨਾਲ ਆਪਾਂ, ਕਿਉਂਕਿ ਉਧਰ ਕਸਟਮਰ ਆਈ ਗਏ ਨੇ ਤੇ ਇੰਦਰਜੀਤ ਕੁਝ ਕੰਮ ਕਰਵਾ ਰਹੇ ਸੀ ਤੇ ਕੁਝ ਕਸਟਮਰ ਇੰਦਰਜੀਤ ਨੇ ਅਟੈਂਡ ਕੀਤੇ, ਕੁਝ ਮੈਂ ਕੀਤੇ, ਇਦਾਂ ਹੀ ਕਰਦੇ ਕਰਾਉਂਦੇ 1:30 ਵੱਜ ਗਿਆ। ਸੋ ਹੁਣ ਵੀ ਆਪਾਂ ਨਿਕਲ ਚੱਲੀਏ ਘਰ ਤੋਂ, ਨਹੀਂ ਤਾਂ ਫੇਰ ਕੋਈ ਨਾ ਕੋਈ ਆਵਾਜ਼ ਪੈ ਹੀ ਜਾਣੀ ਆ ਮੈਨੂੰ। ਚਲੋ ਫਿਰ ਚੱਲੀਏ। ਲਓ ਜੀ, ਪਹੁੰਚ ਗਏ ਆਪਾਂ ਡੀ ਮਾਰਟ। ਕਿੰਨੇ ਸੋਹਣੇ ਸੋਹਣੇ ਪਰਸ। ਪਹਿਲਾਂ ਆਪਾਂ ਚੱਲੇ ਆ ਕਾਸਮੈਟਿਕ ਦਾ ਸਮਾਨ ਦੇਖਣ ਇੱਧਰ। ਲਓ ਜੀ, ਸ਼ੂਗਰ ਤੋਂ ਆਪਾਂ ਨੇ ਸ਼ਾਪਿੰਗ ਕਰ ਲਈ ਹੈ ਫਟਾਫਟ। ਲੈਣ ਆਈ ਸੀ ਮੈਂ ਇੱਕ ਚੀਜ਼, ਬਟ ਇੰਨੀਆਂ ਚੀਜ਼ਾਂ ਪਸੰਦ ਆ ਗਈਆਂ। ਮਹਿਕ ਨੂੰ ਵੀ ਲੈਤੀ ਇੱਕ ਲਿਪਸਟਿਕ, ਆਪਾਂ ਨੇ ਲਿਪ ਗਲੋਸ ਲੈਤਾ, ਨਿਊ ਲਾਂਚ ਹੋਇਆ ਸ਼ੂਗਰ ਦਾ।
ਲਓ ਜੀ, ਸ਼ਾਪਿੰਗ ਹੋ ਗਈ ਡਨ। ਇੱਧਰ ਲੱਗ ਗਿਆ ਬਹੁਤ ਸਾਰਾ ਜਾਮ। ਜਾਮ ਕਿਉਂ ਲੱਗਿਆ ਹੋਇਆ ਇੱਧਰ, ਕੀ ਪਤਾ। ਲਓ ਵੀ, ਆ ਗਏ ਆਪਾਂ ਘਰ। ਤੇ ਵੈਸੇ ਤਾਂ ਮੌਸਮ ਥੋੜਾ ਚੇਂਜ ਹੈਗਾ ਆ, ਬਟ ਬਾਹਰ ਨਿਕਲ ਕੇ ਪਤਾ ਚੱਲਦਾ ਆ ਧੁੱਪ ਹਜੇ ਵੀ ਉਨੀ ਓ ਆ, ਬਹੁਤ ਜ਼ਿਆਦਾ ਗਰਮੀ ਪੈ ਰਹੀ ਆ, ਪੈ ਰਹੀ ਆ, ਪਤਾ ਨਹੀਂ ਲੱਗ ਰਹੀ ਆ ਮੈਨੂੰ। ਸੋ ਆਪਾਂ ਕਾਫੀ ਸਾਰਾ ਸਮਾਨ ਲੈ ਕੇ ਆ ਗਏ ਤੇ ਹੁਣ ਆਪਾਂ ਸਾਰਾ ਸਮਾਨ ਇਹ ਸੰਭਾਲੀਏ। ਇੰਨੇ ਸਾਰੇ ਬੈਗ ਜਿਹਦੇ ਵਿੱਚ ਬੱਚਿਆਂ ਦੇ ਖਾਣ ਪੀਣ ਦਾ ਸਮਾਨ, ਸਰਫ ਐਕਸਲ ਵਗੈਰਾ ਵਗੈਰਾ ਲੈ ਕੇ ਆਂਦਾ ਹੈ ਆਪਾਂ। ਬਸ ਮੈਂ ਤਾਂ ਇੱਕ ਆਪਣਾ ਮੇਕਅਪ ਦਾ ਸਮਾਨ ਲਿਆ ਥੋੜਾ ਜਿਹਾ। ਲਓ ਜੀ, ਅੱਜ ਆਪਾਂ ਇੰਨੀ ਸਾਰੀ ਸ਼ਾਪਿੰਗ ਕਰਕੇ ਲੈ ਕੇ ਆਏ। ਇਹ ਲਏ ਨੇ ਆਪਾਂ ਕੌਰਨ ਫਲੈਕਸ, ਤੇ ਮਤਲਬ ਦੁਪਹਿਰੇ ਭੁੱਖ ਲੱਗਦੀ ਆ ਤਾਂ ਕੁਛ ਨਾ ਕੁਛ ਖਾਦਾ ਜਾਂਦਾ ਆ, ਦੁੱਧ ਦੇ ਵਿੱਚ ਪਾ ਕੇ ਇਹਨਾਂ ਨੂੰ ਖਾ ਲਵੇ, ਵਧੀਆ ਰਹਿੰਦੇ ਆ। ਸੋ ਇਹ ਬਾਕੀ ਸਾਰਾ ਸਮਾਨ, ਸੀਰਮ, ਇਹ ਆਪਾਂ ਵਾਸ਼ਿੰਗ ਮਸ਼ੀਨ ਦੇ ਲਈ ਲਿਆ, ਬਾਕੀ ਬਾਥਰੂਮ ਕਲੀਨਰ, ਸਾਰਾ ਬੱਚਿਆਂ ਦਾ ਖਾਣ ਪੀਣ, ਬੱਚਿਆਂ ਦੇ ਲਈ ਰੋਟੀ ਰੈਪ ਕਰਨ ਵਾਲਾ ਪੇਪਰ, ਇਹ ਵੀ ਖਤਮ ਸੀ। ਤੇ ਇਹ ਆਪਾਂ, ਇਹ ਤਾਂ ਦੂਜਾ ਹੈ ਨਾ, ਬੇਕ ਵਾਲਾ ਇਹ, ਹਾਂ, ਬੇਕ ਵਾਲਾ ਕੁਛ ਉਹ ਵੀ ਲਿਆ ਮੈਂ ਤੇ ਦੂਜਾ ਵੀ ਲਿਆ। ਚਲੋ ਜੀ, ਹੁਣ ਪੂਰੀ ਸਿਰਦਰਦੀ ਦੇ ਨਾਲ ਸਾਰਾ ਸਮਾਨ ਲਾਈਏ ਟਿਕਾਣੇ ਤੇ ਬੱਚਿਆਂ ਦੀ ਹੈਲਪ ਦੇ ਨਾਲ। ਚਾਹ ਵੀ ਆਪਣੀ ਆ ਚੁੱਕੀ ਹੈ, ਚਾਹ ਵੀ ਪੀਂਦੇ ਆ। ਤੇ ਪਹਿਲਾਂ ਆਪਾਂ ਸਾਰਾ ਸਮਾਨ ਆ ਜਿਹੜਾ ਉਹ ਸੰਭਾਲ ਦਈਏ, ਕਿੱਥੇ ਕਿੱਥੇ ਸੈੱਟ ਕਰਨਾ ਆ ਕਰ ਦਈਏ। ਲਓ ਜੀ, ਆਪਾਂ ਆ ਗਏ ਉੱਪਰ ਤੇ ਉੱਪਰ ਆ ਕੇ ਫੇਰ ਉਹੀ ਕੰਮ ਕਹਿੰਦੇ ਜਿਹੜੇ ਰੋਜ਼ ਕਰੀਦੇ ਨੇ। ਵੈਸੇ ਅੱਜ ਥੋੜੇ ਡਿਫਰੈਂਟ ਨੇ ਕਿਉਂਕਿ ਅੱਜ ਆਪਾਂ ਬੈੱਡ ਸ਼ੀਟ ਸਾਰੀਆਂ ਵਾਸ਼ ਕਰਕੇ ਗਈ ਸੀ ਮੈਂ ਸਾਰੇ ਰੂਮ ਦੀਆਂ ਤੇ ਬੱਚਿਆਂ ਵਾਲੇ ਰੂਮ ਦੀਆਂ ਵੀ, ਸਾਡੇ ਰੂਮ ਦੀਆਂ ਵੀ। ਤੇ ਹੁਣ ਇਹਨਾਂ ਨੂੰ ਸੈੱਟ ਕਰੀਏ ਬੈੱਡਾਂ ਦੇ ਉੱਪਰ। ਉਸ ਤੋਂ ਬਾਅਦ ਡਿਨਰ ਕਰਕੇ ਫਟਾਫਟ ਬੱਚਿਆਂ ਨੂੰ ਪੜ੍ਹਾਉਣ ਬੈਠੀਏ ਕਿਉਂਕਿ ਮਹਿਕ ਦਾ ਹੈਗਾ ਕੱਲ੍ਹ ਨੂੰ ਮੈਥ ਦਾ ਐਗਜ਼ਾਮ ਤੇ ਚੈੱਕ ਕਰੀਏ ਕਿੰਨਾ ਕੁ ਉਹਨੇ ਸਿਲੇਬਸ ਆਪਣਾ ਕਵਰ ਕਰ ਲਿਆ ਤੇ ਕਿੰਨਾ ਕੁ ਰਹਿੰਦਾ ਆ। ਸੋ ਚਲੋ ਜੀ, ਫਿਰ ਫਟਾਫਟ ਲੱਗੀਏ ਕੰਮ ਕਰਨ। ਲਓ ਜੀ, ਟਾਈਮ 10 ਵੱਜ ਚੁੱਕੇ ਨੇ ਤੇ ਮੈਂ ਦੇਖ ਰਹੀ ਸੀ ਆਪਣੀ ਕਿੱਟ ਜੋ ਮੈਂ ਅੱਜ ਲਈ ਆ। ਇਹ ਤਾਂ ਕਿੱਟ ਤਾਂ ਵੈਸੇ ਮੈਨੂੰ ਫ੍ਰੀ ਮਿਲੀ ਆ ਨਾਲ, ਮੈਂ ਸਿਰਫ ਮੇਕਅਪ ਦਾ ਸਮਾਨ ਹੀ ਲਿਆ ਸ਼ੂਗਰ ਦਾ। ਵੈਸੇ ਇਹ ਵੀ ਅੱਛਾ ਬ੍ਰਾਂਡ ਹੈ ਤੇ ਦਿਖਾਉਣੀ ਆ ਮੈਂ ਤੁਹਾਨੂੰ ਕਿੰਨਾ ਕੁ ਸਮਾਨ ਲਿਆ ਅੱਜ। ਅੱਜ ਲਈਆਂ ਮੈਂ ਇਹ ਵਾਲੀਆਂ ਸਾਰੀਆਂ ਚੀਜ਼ਾਂ ਤੇ ਮੈਨੂੰ ਉਹਦੇ ਵਿੱਚ ਫ੍ਰੀ ਮਿਲੀ ਹੈ ਇੱਕ ਇਹ ਕਿੱਟ ਮਿਲੀ ਹੈ ਹਾਰਟ ਸ਼ੇਪ ਵਾਲੀ, ਮਿਰਰ ਲੱਗਿਆ ਹੋਇਆ ਤੇ ਬਹੁਤ ਸੋਹਣੀ ਕਿੱਟ ਹੈ। ਇੱਕ ਇਹ ਮਿਲੀ ਹੈ ਫ੍ਰੀ, ਇੱਕ ਇਹ ਮਿਲਿਆ, ਇੱਕ ਇਹ ਡਿਊਲ ਸ਼ਾਰਪਨਰ ਮਿਲਿਆ, ਬਹੁਤ ਅੱਛਾ ਇਹ ਵੀ। ਤਿੰਨ ਚੀਜ਼ਾਂ ਮੈਨੂੰ ਅੱਜ ਮੇਕਅਪ ਦੇ ਨਾਲ ਫ੍ਰੀ ਮਿਲੀਆਂ ਨੇ। ਇਹ ਹਾਈਲਾਈਟਰ ਕਿੱਟ ਹੈ ਔਰ ਬਾਕੀ ਮੇਰਾ ਆਹ ਵਾਲਾ ਫਾਊਂਡੇਸ਼ਨ ਸੀ ਮੇਰੇ ਕੋਲ, ਬਟ ਪਤਾ ਨਹੀਂ ਕਿੱਥੇ ਖੋ ਗਿਆ ਉਹ ਤੇ ਮੈਨੂੰ ਕਿਤੇ ਵੀ ਨਹੀਂ ਲੱਭਿਆ ਹੈਗਾ। ਮੈਂ ਆਪਣੀ ਵੈਨਿਟੀ 'ਚ ਵੀ ਸ਼ਿਫਟ ਕੀਤਾ ਇਹ ਸਮਾਨ, ਉਦੋਂ ਵੀ ਨਹੀਂ ਲੱਭਿਆ, ਤਾਂ ਕਰਕੇ ਫਿਰ ਮੈਂ ਅੱਜ ਰਿਪੀਟ ਲੈ ਕੇ ਆਈ ਹਾਂ। ਬਹੁਤ ਵਧੀਆ ਫਾਊਂਡੇਸ਼ਨ ਹੈ, ਇੱਦਾਂ ਲੱਗ ਜਾਂਦਾ ਇਹਦੇ ਵਿੱਚ ਪਫ ਹੈ, ਇਹਦੇ ਨਾਲ ਹੀ ਇਹ ਸਮਜ ਹੋ ਜਾਂਦਾ ਹੈ। ਉਸ ਤੋਂ ਵਧੀਆ ਜਿੱਦਾਂ ਅੱਗੇ ਫੰਕਸ਼ਨ ਆ ਰਹੇ ਨੇ, ਮੈਂ ਇੱਕ ਇਹ ਲੈ ਕੇ ਆਈ ਹਾਂ, ਕਰੀਮ ਟੂ ਪਾਊਡਰ ਫਾਊਂਡੇਸ਼ਨ ਹੈ ਇਹ। ਇਹ ਵੀ ਬੜਾ ਅੱਛਾ ਹੁੰਦਾ ਆ ਤੇ ਪਰ ਮੈਨੂੰ ਇਹਦੀ ਪੈਕਿੰਗ ਬਹੁਤ ਹੀ ਸੋਹਣੀ ਲੱਗੀ। ਦਿਖਾਉਣੀ ਆ ਤੁਹਾਨੂੰ ਖੋਲ੍ਹ ਕੇ। ਇਹ ਰਿਹਾ, ਇਹ ਕਰੀਮ ਟੈਕਸਚਰ ਦੇ ਵਿੱਚ ਹੈ, ਬਟ ਲਗਾ ਕੇ ਫਿਰ ਇਹ ਪਾਊਡਰ ਫਾਰਮ ਦੇ ਵਿੱਚ ਆ ਜਾਂਦਾ ਆ। ਇਹ ਲਿਆ ਮੈਂ ਦੋ, ਮੈਂ ਲਏ ਬ੍ਰਸ਼ ਹਾਈਲਾਈਟਰ ਔਰ ਫਾਊਂਡੇਸ਼ਨ ਵਾਲੇ ਬ੍ਰਸ਼ ਸ਼ੂਗਰ ਦੇ, ਯੂਜ਼ ਕਰਕੇ ਦੇਖਦੇ ਹਾਂ। ਫਾਊਂਡੇਸ਼ਨ ਵਾਲਾ ਹੀ ਜ਼ਿਆਦਾ ਜ਼ਰੂਰੀ ਹੁੰਦਾ। ਇਹ ਲਿਆ ਮੈਂ ਮੇਕਅਪ ਰਿਮੂਵਰ। ਮੋਸਟਲੀ ਜਿਹੜੇ ਮੇਕਅਪ ਰਿਮੂਵਰ ਹੁੰਦੇ ਆ ਆਇਲੀ ਬੇਸ ਹੁੰਦੇ ਆ, ਬਟ ਮੈਂ ਇਹ ਵਾਟਰ ਬੇਸ ਲਿਆ। ਮਤਲਬ ਹੁੰਦੇ ਤਾਂ ਲਿਕੁਇਡ ਹੈ ਸਾਰੇ, ਕਿ ਜਿਹੜੇ ਹੋਰ ਹੁੰਦੇ ਆ ਆਇਲੀ, ਉਹ ਆਇਲ ਜਿਹਾ ਕਰ ਦਿੰਦੇ ਆ ਫੇਸ ਦੇ ਉੱਪਰ, ਬਟ ਇਹ ਵਾਟਰ ਬੇਸਡ ਹੀ ਰਹੇਗਾ। ਉਸ ਤੋਂ ਬਾਅਦ ਮੈਂ ਇਹ ਤਿੰਨ ਲਿਪਸਟਿਕ ਦੇ ਸ਼ੇਡ ਲਏ, ਦੋ ਇਹ ਵਾਲੇ ਬ੍ਰਸ਼ ਵਾਲੇ, ਇੱਕ ਕੈਰੋਨ ਦੇ ਵਿੱਚ ਲਿਆ ਮੈਂ। Then ਇੱਕ ਮੈਂ ਲਿਆ ਮੇਰੀ ਫੇਵਰੇਟ ਚੀਜ਼ ਕਾਜਲ, ਨਿਊ ਲਾਂਚ ਹੋਇਆ ਸੀ, ਤੇ ਇੱਕ ਇਹ ਜੈਲ ਆਈਲਾਈਨਰ।
ਬਸ ਇੰਨਾ ਕੁ ਸਮਾਨ ਲਿਆ ਮੈਂ। ਬਾਕੀ ਆਪਾਂ ਬਾਹਰ ਵੀ ਫਰਮਾਇਸ਼ ਪਾਈ ਹੋਈ ਆ, ਉਹ ਵੀ ਜਲਦੀ ਪਹੁੰਚ ਜੂਗਾ। ਸੋ ਮੈਂ ਕਿਹਾ ਪਹਿਲਾਂ ਪਹਿਲਾਂ ਥੋੜ੍ਹੇ ਜਿਹੇ ਫੰਕਸ਼ਨ ਜਿਹੇ ਸੀਗੇ, ਲੈਣ ਤਾਂ ਮੈਂ ਇਕੱਲਾ ਫਾਊਂਡੇਸ਼ਨ ਗਈ ਸੀ, ਫਿਰ ਮੈਨੂੰ ਕੱਜਲ ਵੀ ਯਾਦ ਆ ਗਿਆ ਕਿ ਮੇਰੇ ਕੋਲ ਕੱਜਲ ਵੀ ਨਹੀਂ। ਫਿਰ ਮੈਨੂੰ ਉੱਥੇ ਜੈਲ ਆਈਲਾਈਨਰ ਵੀ ਦਿਖ ਗਿਆ, ਫਿਰ ਮੈਂ ਇਹ ਵੀ ਲੈ ਲਿਆ। ਤੇ ਫਿਰ ਮੈਂ ਤਿੰਨ ਕੁ ਸ਼ੇਡ ਮੇਨ ਮੇਨ ਜਿਹੇ ਲਿਪਸਟਿਕ ਦੇ ਲੈ ਲਏ। ਤੇ ਬਾਕੀ ਬਾਹਰਲਾ ਦੇਖਦੇ ਹਾਂ ਕਦੋਂ ਪਹੁੰਚ ਜੂਗਾ। ਥੋੜ੍ਹੇ ਜਿਹੇ ਸਮਾਨ ਦੀ ਆਪਾਂ ਬਾਹਰੋਂ ਵੀ ਪਾਈ ਹੋਈ ਆ ਫਰਮਾਇਸ਼, ਉਹ ਵੀ ਦਿਖਾਵਾਂਗੇ ਤੁਹਾਨੂੰ ਕਿਹੜੇ ਬ੍ਰਾਂਡ ਦਾ ਆਉਂਦਾ, ਕਿੱਦਾਂ ਦਾ ਆਉਂਦਾ।